ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਆਪਣਾ ਜਿਹੜਾ loader ਹੈਗਾ ਜੀ, ਤੇ ਉਹਦਾ ਅਗਲੇ ਪਾਸੇ ਵਾਲਾ ਆਰਮ ਟੁੱਟ ਗਿਆ ਸੀਗਾ ਜੀ ਪਹਿਲਾਂ ਕੱਲ੍ਹ, ਤੇ ਉਹ ਆਪਣੇ ਤੋਂ ਮਿਲਿਆ ਤਾਂ ਹੈ ਨਹੀਂ ਗਾ ਜੀ ਇੱਥੋਂ ਲੋਕਲ, ਤੇ ਉਹ ਸਰਸੇ ਵਗੈਰਾ ਤੋਂ ਮਿਲੇਗਾ। ਤੇ ਆਹ ਦੇਖੋ, ਇੱਥੇ ਫਿਰ ਆਪਾਂ ਇਹਨੂੰ ਵੈਲਡ ਕਰਕੇ ਇੱਕ ਵਾਰੀ ਜੁਗਾੜ ਜਿਹਾ ਕਰਤਾ ਸੀਗਾ। ਤੇ ਅੱਜ ਦੂਸਰੇ ਪਾਸੇ ਵਾਲਾ ਜਿਹੜਾ ਐਂਡ ਬਦਲਣਾ ਜੀ ਆਪਾਂ, ਤੇ ਉਹ ਵਾਹਵਾ ਖਰਾਬ ਹੋ ਗਿਆ ਸੀਗਾ ਜੀ, ਬਹੁਤ ਚਿਰ ਦਾ ਸੀਗਾ। ਤੇ ਇਹਨੂੰ ਖੋਲ੍ਹ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਆਹ ਦੇਖੋ, ਇਹਦੇ 'ਚ ਵਾਹਵਾ ਚੱਲ ਜੀ ਪਈ ਹੋਈ ਹੈ ਇਹਦੇ 'ਚ। ਤੇ ਇਹ ਤੁਹਾਨੂੰ ਬਦਲ ਕੇ ਆਪਾਂ ਹੁਣ ਵੈਲਡ ਆਪ ਹੀ ਕਰਾਂਗੇ ਘਰੇ ਹੀ। ਆਪਣੇ ਕੋਲ ਹੈਗਾ ਵੈਲਡਿੰਗ ਘਰੇ ਹੀ, ਉਹ ਕਰ ਦਾਂਗੇ ਆਪਾਂ ਇੱਥੇ। ਐਂਡ ਲਿਆ ਰੱਖਿਆ ਜੀ ਨਵਾਂ, ਸਪੇਅਰ ਹੀ ਰੱਖੇ ਹੁੰਦੇ ਜੀ ਆਪਣੇ ਕੋਲ ਪਹਿਲਾਂ ਦੇ, ਤੇ ਕਈ ਵਾਰੀ ਐਮਰਜੈਂਸੀ 'ਚ ਬਦਲਣਾ ਪੈ ਜਾਂਦਾ ਜੀ। ਤੇ ਉਹ ਤੁਹਾਨੂੰ ਦਿਖਾਵਾਂਗੇ ਹੁਣ ਆਪਾਂ। ਹਾਂਜੀ, ਸਕੂਲ ਚੱਲਿਆ ਤੂੰ? ਟਾਈਮ ਹੋ ਗਿਆ। ਦੀਦੀ ਜਾਏਗੀ ਨਾਲ? ਨਹੀਂ ਜਾਏਗੀ? ਚਲੋ ਠੀਕ ਹੈ। ਹਾਂ, ਮੈਂ ਕੰਮ ਕਰਨ ਲੱਗਾ ਸੀ ਇੱਥੇ ਹੁਣ।
ਚਾਚਾ, ਕੀ ਕਰਨ ਲੱਗੇ?
ਬਸ ਬੰਦ ਕਰ ਦਿਆਂ।
ਆਹ ਦੇਖੋ, ਇੰਨਾ ਖਰਾਬ ਸੀਗਾ ਜੀ, ਵਿੱਚ ਚੱਲ ਇੰਨੀ ਪਈ ਹੋਈ ਸੀ। ਪਹਿਲਾਂ ਲਾਇਆ ਵੀ ਸੀ ਜੁਗਾੜ ਜਿਹਾ ਬਸ। ਆਹ ਦੇਖੋ ਜੀ, ਆਹ ਇਹਦੇ ਆਰਮ ਟੁੱਟ ਗਏ ਸੀਗੇ ਜੀ ਦੋਨੇ ਪਾਸੇ ਵਾਲੇ, ਤੇ weight ਜ਼ਿਆਦਾ ਹੋਣ ਕਰਕੇ ਤਾਂ ਕਰਕੇ ਕਰੈਕ ਹੋ ਗਿਆ ਸੀ ਇੱਕ ਪਾਸੇ ਵਾਲਾ, ਤਾਂ ਦੋਨੇ ਚੇਂਜ ਕਰਾਂਗੇ ਆਪਾਂ। ਤੇ ਦੇਖਦੇ ਰਹੋ ਸਾਡੇ ਨਾਲ। ਅਸੀਂ ਆਹ ਇੱਕ ਹਾਈਡਰਾ ਸੀਗਾ ਆਪਣਾ ਇਹ, ਤੇ ਇਹ ਕੰਮ ਖੜ ਗਿਆ ਸੀ, ਤੇ ਆਪਾਂ ਕੁਝ ਟਾਈਮ ਪਹਿਲਾਂ ਹੀ ਆਪਾਂ ਆਹ ਚੀਜ਼ ਬਣਾਈ ਹੋਈ ਸੀਗੀ। ਤੇ ਆਹ ਦੇਖੋ, ਪਹਿਲਾਂ ਇਹਦੇ ਨਾਲ ਹੀ ਵਰਤੋਂ ਕਰਦੇ ਹੁੰਦੇ ਸੀਗੇ ਆਪਾਂ, ਇਹਨੂੰ ਖਿੱਚ ਕੇ ਲੈ ਜਾਂਦੇ ਹੁੰਦੇ ਸੀਗੇ ਜੀ। ਤੇ ਆਹ ਸਿਸਟਮ ਦੇਖੋ ਜੀ, ਪਹਿਲਾਂ ਇਹ ਕਾਮਯਾਬ ਸੀਗਾ ਜੀ ਸਾਡੇ ਕੋਲ। ਤੇ ਇਹ ਸਮੇਂ ਦੇ ਹਿਸਾਬ ਨਾਲ ਜਿਵੇਂ ਜਿਵੇਂ ਅਸੀਂ ਚੇਂਜ ਹੁੰਦਾ ਜਾਂਦਾ ਜੀ ਟਾਈਮ, ਤੇ ਉਵੇਂ ਉਵੇਂ ਜਿਵੇਂ ਟੈਕਨੀਕ ਆਈ ਜਾਂਦੀ ਆ, ਤੇ ਉਵੇਂ ਹੀ ਕਰਦੇ ਰਹਿੰਦੇ ਆਪਾਂ। ਤੇ ਆਹ ਦੇਖੋ,
ਵੀਡੀਓ ਬਣਾ।
ਵੈਸੇ ਤਾਂ ਇਹ ਲਿਫਟ ਤੇ ਹੀ ਜ਼ੋਰ ਆਉਂਦਾ ਜੀ ਇਹਦਾ ਜ਼ਿਆਦਾ। ਇਹ ਵੀ ਪੁਰਜਾ ਵਧੀਆ ਕੰਮ ਦੇ ਗਿਆ ਸੀ ਸਾਨੂੰ, 2 ਸਾਲ ਵਧੀਆ ਚਲਾਇਆ ਜੀ ਇਹਨੂੰ। ਤੇ ਅੱਜ ਉਹ ਦਿੱਕਤ ਆ ਗਈ ਉਸ tractor 'ਚ, ਤੇ ਤਾਂ ਕਰਕੇ ਇਹਨੂੰ ਵਰਤਿਆ ਜੀ ਆਪਾਂ। ਤੇ ਉਹ ਮੰਗਾਏ ਹੋਏ ਆ ਜੀ ਆਰਮ, ਬਸ 2 ਕੁ ਘੰਟਿਆਂ ਤਾਈਂ ਆ ਜਾਣਗੇ ਬਸ। ਉਹਨਾਂ ਟਾਈਮ ਫਿਰ ਲੇਬਰ ਵਾਲਿਆਂ ਨੂੰ ਕੰਮ ਲਾਉਣਾ ਔਖਾ ਹੋ ਜਾਂਦਾ ਜੀ, ਤਾਂ ਕਰਕੇ। ਆਹ ਪੁਰਜਾ ਕਿਵੇਂ ਲੱਗਿਆ ਜੀ ਦੱਸੋ ਜੀ ਤੁਸੀਂ। ਹੋਰ ਪਾ ਹੀ ਦੇ ਚ ਨਹੀਂ ਪਏਗਾ ਕਿ
ਹੂੰ ਹੂੰ ਲੈ ਵੀ ਖੋਲ।
ਸਕਰੂ ਨਹੀਂ ਲਿਆਏ?
ਆ ਜੀ ਲਿਆ ਪਹਿਲਾਂ
ਲੈ ਬੜਾ ਚਾਹ ਹੀ ਚਾਹ ਹੈ, ਫੜਾ
ਨਾੜ ਹੋ ਗਿਆ ਹੁਣ ਕੀ ਚਾਲ ਹੋਇਆ ਹਾਂ ਵੀ ਹੋਇਆ।
ਸਟਾਰਟ ਕਰਕੇ ਪਾਵਾਂਗੇ।
ਉਹ ਪਹਿਲਾਂ ਤਾਂ ਚੁੱਕ ਕੇ ਐਨ ਪਾ ਲਓ ਪਹਿਲਾਂ ਐਨ ਉਥੋਂ ਉਹਦਾ ਚੁੱਕ ਕੇ ਉਂਝ ਪਾ ਲਾ ਪਹਿਲਾਂ ਨਟ ਐਨ ਉਰਾਂ ਪਾ, ਇਧਰੋਂ ਸੁੱਕ ਕੱਸੇ ਜਾਣਗੇ, ਨਾਲੇ ਪਰ ਅੜਦੇ ਉੜਦੇ ਨਹੀਂ ਲੰਮੇ ਹੋਏ ਤਾਂ ਉਹ ਚੁੱਕ ਕੇ ਪਾ ਪਰਲੇ ਪਾਸੇ ਉਰਾਂ ਪਾ।
ਆ ਪਹਿਲਾਂ ਦਾ ਬਸ ਸਹੀ ਆ, ਵੱਢ ਦਾਂਗੇ ਇਹਨੂੰ, ਪਾ ਦੇ
ਕਾਹਦੇ ਲਈ ਪਹਿਲਾਂ ਉਰਾਂ ਪੈ ਰਹਿਣਗੇ, ਡਬਲ ਚੜਾਵਾਂਗੇ ਟੀਵੀ ਦੀ ਲੋੜ। ਪਹਿਲਾਂ ਹੀ ਵੱਢ ਲੈ।
ਦੂਰ। ਇੱਕ ਵਾਸ਼ਲ ਹੋਰ ਪਾ ਗੁਰਪ੍ਰੀਤ, ਦੋ ਦੋ ਪਾ ਵਾਸ਼ਲਾਂ ਇੱਧਰ
ਇੱਕ ਉਧਰ ਪਾ ਦੇ, ਦੋ ਅੱਗੇ ਪਾ ਦੇ, ਇੱਕ ਹੋਰ ਵੀ ਇੱਧਰ ਪਾ, ਇੱਕ ਹੋਰ ਕਿੱਥੇ ਵਾ ਇੱਧਰ ਨਾ ਪਾ,
ਉਧਰ। ਹਾਂ ਆ ਵਾਸ਼ਲ ਦਾ ਪਾਲਾ ਪਾ ਦੇ ਤੂੰ, ਤੈਨੂੰ ਕੀ ਹੈ,
ਕਾਹਦੇ ਲਈ? ਇਹ ਉਹਦੇ ਚ ਪਾ ਦੇ ਖਾਂ।
ਪਾ ਦੇ।
ਉਧਰ ਪਾ ਪਰਲੇ ਪਾਸੇ, ਦੋ ਪਾ ਪਰਲੇ ਪਾਸੇ।
ਦੇਖ ਤੇ ਇਹਨੂੰ ਸੰਗਲ ਖੋਲਾਂਗੇ ਆਪਾਂ ਇਹਨੂੰ। ਤੇ ਸੰਗਲ ਖੋਲਣ ਤੋਂ ਬਾਅਦ ਜੀ ਆਹ ਦੇਖੋ, ਇਹਦੇ ਆਹ ਜਿਹੜੀ ਮਸ਼ੀਨ ਸਾਹਮਣੇ ਤੁਹਾਨੂੰ ਦਿਸੀ ਜਾਂਦੀ ਹੈ, ਇਹਦੇ ਨਾਲ ਮੋਛਾ ਲਾਵਾਂਗੇ ਜੀ।
ਖੋਲ ਲਾਂਗੇ।
ਆਹ ਹੁਣ ਆਹ ਮਸ਼ੀਨ ਹੈ ਜੀ, ਇਹਦੇ ਨਾਲ ਆਪਾਂ ਕਟਿੰਗ ਕਰਾਂਗੇ ਜੀ। ਆਹ ਆਪਣਾ ਟਰਾਲੀ ਆ ਰਹੀ ਆ, ਇੱਥੇ ਆਪਣਾ ਕੰਮ ਚੱਲੀ ਜਾਂਦਾ ਜੀ। ਇਹਦੀ ਮਿਣਤੀ ਕਰਤੀ ਹੈ ਜੀ, ਹੁਣ ਆਪਾਂ ਇਹਦੀ ਐਂ ਕਟਿੰਗ ਕਰਾਂਗੇ ਆ ਵੇਖੋ ਮਸ਼ੀਨ ਨਾਲ। ਉਹਦਾ ਚੱਕ ਲਾ ਪਹਿਲਾਂ।
ਇਹਨੂੰ ਹੁਣ ਦੂਸਰੇ ਆਰੇ ਅੱਗੇ ਲੈ ਜਾਵਾਂਗੇ, ਕਟਿੰਗ ਕਰਾਂਗੇ ਪੌੜੀ ਵਾਲੇ ਗੰਢੇ 'ਚ ਕੀ ਹੈ ਫੇਰ ਹੀ ਇਹ ਆਪਾਂ ਹੁਣ ਆਹ ਲੱਕੜ ਨੂੰ ਆਪਾਂ ਉੱਤੇ ਰੱਖਾਂਗੇ ਜੀ ਟਰਾਲੀ ਆਰੇ ਨੂੰ, ਦੱਸਦੇ ਹਾਂ ਪਹਿਲੇ ਪ੍ਰੋਸੈਸਿੰਗ ਕਿਵੇਂ ਹੁੰਦੀ ਹੈ। ਆਹ ਗੁਟਕੇ ਹੁੰਦੇ ਜੀ, ਵੱਧ ਘੱਟ ਮਾਰਦੇ ਆ ਤਾਂ ਕਰਕੇ ਦਿੱਕਤ ਹੋ ਜਾਂਦੀ ਹੈ ਜੀ। ਉਹਦਾ ਚੱਕ ਮਾੜੀ ਹੋਰ ਉਹਦਾ ਚੱਕ ਜਾਂ ਤਾਂ ਉਹ ਗੁਟਕਾ ਕੱਢ ਦੇ, ਉਹ ਗੁਟਕਾ ਕੱਢ ਦੇ, ਫੇਰ ਹੋ ਜੂ ਸੈੱਟ। ਆਹ ਹੁਣ ਟਰਾਲੀ ਆਰੇ ਨੂੰ ਉਹਦਾ ਚੱਕਾਂਗੇ ਜੀ, ਜਿਹੜਾ ਹੁੰਦਾ ਜੀ। ਆਹ ਸਟਾਰਟਰ ਹੈ ਜੀ ਆਪਣਾ, ਇੱਥੋਂ ਮੋਟਰ ਸਟਾਰਟ ਹੋਊਗੀ, ਇੱਧਰ ਪੁਸ਼ ਕਰਾਂਗੇ ਤਾਂ ਚੱਕਰ ਬਣ ਜਾਣਗੇ ਅੱਗੇ, ਫਿਰ ਇੱਧਰ ਚੱਲ ਪਊਗੀ ਮੋਟਰ। ਮੋਟਰ ਦੇ ਚੱਕਰ ਨੇ ਜਿਹੜੇ 960 ਮੋਟਰਾਂ ਦੇ, 960 ਹੈ ਜੀ ਚੱਕਰ ਮੋਟਰ ਦੇ, ਅਲੱਗ ਅਲੱਗ ਹੁੰਦੀ ਹੈ 1640, ਪਰ ਆਪਾਂ 960 ਦੀ ਹੈ ਜੀ। ਵਧੀਆ ਚੱਲਦੀ ਜੀ ਤਾਂ ਕਰਕੇ ਆਪਾਂ ਦੇਖਣਾ ਹੀ ਪੈਂਦਾ। ਜਦੋਂ ਚੱਕਰ ਬਣ ਜਾਣਗੇ ਤਾਂ ਮੋਟਰ ਤੋਂ ਹੁਣ ਆਪਾਂ tractor ਨੂੰ ਇੱਧਰ ਕਰ ਦਾਂਗੇ, ਇੱਥੇ ਰੁਕ ਜਾਏਗਾ ਆਟੋਮੈਟਿਕ। ਆਹ ਦੇਖੋ, ਛੋਟੀ ਗੇਅਰ ਵਾਲੀ ਮੋਟਰ ਲਾਈ ਹੋਈ ਹੈ ਜੀ ਇੱਥੇ। ਆਹ ਗੇਅਰ ਬਾਕਸ ਲੱਗਿਆ ਹੋਇਆ, ਟਾਈਮ ਲੱਗੀ ਹੋਈ ਹੈ। ਆਹ ਬੰਦਾ ਸਾਡਾ ਦੰਦ ਕੱਢ ਰਿਹਾ ਜੀ, ਕੀ ਕਰੀਏ। ਆਹ ਕਹਿੰਦਾ ਦੰਦ ਭਰਾ। ਹਾਂਜੀ, ਕੀ ਹਾਲ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਚਾਚੂ। ਤੇ ਕਾਫੀ ਵਾਰੀ ਦੇ ਅਗਲੇ ਪਾਸੇ ਨਹੀਂ ਜਾ ਸਕਦੇ ਆਪਾਂ, ਕਿਉਂਕਿ ਉੱਧਰਲੇ ਪਾਸੇ ਜਾਂਦੇ ਹਾਂ ਤਾਂ ਕਈ ਵਾਰੀ ਆਰੀ ਟੁੱਟ ਜਾਂਦੀ ਹੈ ਜੀ। ਆਰੀ ਟੁੱਟ ਜੇ ਤਾਂ ਇਹ ਅਗਲੇ ਪਾਸੇ ਸੈੱਟ ਨਹੀਂ ਬੈਠਦਾ ਜੀ, ਤੇ ਚੱਕਰ ਇੱਧਰੋਂ ਹੁੰਦੇ ਜੀ, ਤਾਂ ਕਰਕੇ ਆਪਾਂ ਪਰਲੀ ਸਾਈਡ ਨਹੀਂ ਜਾ ਸਕਦੇ ਹੈਗੇ, ਉਰਲੀ ਸਾਈਡ ਹੀ ਰਹਿਣਾ ਪੈਂਦਾ। ਤੇ ਆਹ ਹੁਣ ਦੂਜੀ ਮੋਟਰ ਦਾ ਕਰਦੇ ਹਾਂ ਜੀ। ਚਲੋ ਜੀ, ਸਟਾਰਟ ਕਰ ਲੈਂਦੇ ਹਾਂ। ਕੋਈ ਜ਼ੋਰ ਵਾਲਾ ਕੰਮ ਨਹੀਂ ਹੈ ਜੀ, ਬਸ ਇਸ਼ਾਰਾ loader ਦੀ ਸ਼ੌਕ ਨਾਲ ਹੀ ਹੁੰਦਾ ਹੈਗਾ ਜੀ। ਉਹ ਐ loader ਵੀ ਕੰਮ ਵਧੀਆ ਸ਼ੌਕ ਨਾਲ ਕਰਦੀ ਹੈ। ਚੱਲੀ ਜਾਣਾ। ਚਲੋ ਜਿਹੜਾ ਪੀਸ ਟੁੱਟਿਆ ਸੀਗਾ, ਹੁਣ ਇੱਕ ਜਿਹੜੀ ਹੁੰਦੀ ਹੈ ਜੀ ਲਾਸਟ 'ਚ, ਉਹ ਫਿਰ ਇੱਕ ਦੂਸਰੇ ਆਰੇ 'ਤੇ ਹੀ ਚੱਲਦੀ ਹੈ। ਇਹ ਜਿਹੜੇ ਆਰੇ ਆ, ਜਿਹੜਾ ਆਰਾ ਇਹ ਹੋਰੀਜੈਂਟਲ ਆ ਜੀ, ਕਿਉਂ ਇਹ ਲੰਮਾ ਹੁੰਦਾ ਜੀ ਦੂਸਰੀ ਸਾਈਡ, ਤੇ ਜਿਹੜਾ ਦੂਸਰਾ ਆਰਾ ਉਹਨੂੰ ਵਰਟੀਕਲ ਆਰਾ ਕਹਿੰਦੇ ਆ ਜੀ, ਉਹ ਉੱਪਰੋਂ ਸਿੱਧਾ ਲੱਗਿਆ ਹੁੰਦਾ ਜੀ। ਇਹ ਮੈਨੂਅਲ ਚਲਾਉਣਾ ਪੈਂਦਾ ਜੀ ਆਪਾਂ ਨੂੰ, ਤੇ ਇਹ ਆਟੋਮੈਟਿਕ ਚੱਲਦਾ ਜੀ ਆਰਾ। ਆਪਣੇ ਕੋਲ ਆ ਦੋ ਮਸ਼ੀਨਾਂ ਨੇ ਜੀ, ਆਪਾਂ ਆਟੋਮੈਟਿਕ ਲਿਆ ਰੱਖੀਆਂ ਜੀ। ਦਿਖਾਉਣੇ ਜੀ ਤੁਹਾਨੂੰ। ਇੱਕ ਆਹ ਆਟੋਮੈਟਿਕ ਬੈਂਡ ਲਾਉਂਦੀ ਹੈ ਤੇ ਦੰਦੇ ਛੋਟਾ ਛੋਟਾ ਕਰ ਦਿੰਦੀ ਹੈ, ਤੇ ਆਹ ਜਿਹੜੀ ਆਟੋਮੈਟਿਕ ਹੀ ਇਹ ਕਰ ਲਾਉਂਦੀ ਹੈ। ਜਿਹੜੀ ਇਹਦੇ 'ਤੇ ਆਰੀ ਲੱਗੀ ਹੋਏਗੀ, ਉਹੀ ਇਹਦੇ 'ਤੇ ਸੈੱਟ ਆਵੇਗੀ, ਕਿਉਂਕਿ ਇਹਦੇ ਇੱਕ ਸਾਰ ਦੰਦੇ ਹੁੰਦੇ ਨੇ। ਇਹ ਇੱਕ ਸਾਰ ਦੰਦੇ ਕਰ ਦਿੰਦੀ ਹੈ, ਤਾਂ ਹੀ ਉਹ ਇੱਥੇ ਬੈਂਡ ਸਹੀ ਲਾ ਸਕਦੀ ਹੈ। ਇਹ ਵੀ ਤੁਹਾਨੂੰ ਪ੍ਰੋਸੈਸਿੰਗ ਦਿਖਾਵਾਂਗੇ ਕਦੀ। ਆਹ ਹੁਣ ਖਤਮ ਹੋ ਗਿਆ ਜੀ। ਤੇ ਲੱਕੜ ਜਿਹੜੀ ਲੰਮੀ ਮੋਟੀ ਹੈ ਜੀ, ਉਹਦਾ ਕੋਈ ਸਾਈਜ਼ ਨਹੀਂ ਹੈਗਾ, ਵੱਧ ਵੱਧ ਘੱਟ ਨਹੀਂ ਹੈਗੀ। ਤੇ ਮਤਲਬ ਆਪੀ ਉੱਤੇ ਸੈਟਿੰਗ ਕਰ ਲੈਂਦੀ ਹੈ ਵਿੱਚ ਚਲਾ ਕੇ। ਤੇ ਆਹ ਹੋ ਜਾਣਾ ਫਿਰ ਨਹੀਂ ਉੱਪਰ ਉਹੀ ਚੱਲਦੀ ਹੈ ਜੀ। ਇਹੀ ਪ੍ਰੋਸੈਸਿੰਗ ਹੈ ਜੀ, ਮਤਲਬ ਕੋਈ ਜ਼ੋਰ ਵਾਲਾ ਕੰਮ ਨਹੀਂ ਹੈਗਾ ਜੀ, ਬਿਲਕੁਲ ਸ਼ੌਂਕ ਨਾਲ ਹੀ ਲੋਕ ਕੰਮ ਕਰਦੇ ਆ। ਆਹ ਵੀ ਲੱਕੜ ਇੱਥੇ ਇੱਕ ਆਵੇ ਤੇ ਤਿੰਨ ਮੋਟਰਾਂ ਜਾਂਦੀਆਂ ਤਿੰਨ ਮੋਟਰਾਂ ਉੱਤੇ ਜਾਂਦੀਆਂ। ਜਿਹੜੀ ਇੱਕ ਆਹ ਮੋਟਰ ਹੈ ਜੀ, ਇੱਕ ਆਹ ਜਿਹੜੀ ਅਗਲੀ ਚਲਾਈ ਹੈ ਜੀ, ਇਹ ਤੋਂ ਉੱਪਰ ਲੱਗੀ ਹੋਈ ਹੈ ਜੀ। ਤੁਸੀਂ ਦੇਖੋ ਆਹ ਜਿਹੜੀ ਉੱਪਰ ਇਹਨੂੰ ਥੋੜ੍ਹਾ ਹੇਠਾਂ ਕਰਦੀ ਹੈ ਜੀ ਸਾਰੇ। ਉਹ ਆਪਣਾ ਜ਼ੋਰ ਲੱਗਿਆ ਹੋਇਆ ਜੀ। ਤੇ ਜਿਹੜਾ ਇਹ ਉੱਤੇ ਰੱਖਦੇ ਜੀ, ਉੱਥੇ ਰਹਿ ਗਏ ਉਹ ਆ ਜਾਂਦਾ ਜੀ। ਇੱਧਰ ਨੂੰ ਜਦੋਂ ਮੱਲਦਾ ਜੀ, ਉਦੋਂ ਹੀ ਸੈਟਿੰਗ ਆ ਜਾਂਦੀ ਹੈ। ਆਹ ਦੇਖੋ ਜੀ, ਲੱਕੜ ਨੂੰ ਆਉਣ ਤੋਂ ਪਹਿਲਾਂ ਆਪਾਂ ਗੇਅਰ ਕੱਟਦਾ ਜੀ। ਤੇ ਬੰਦ ਹੋ ਗਈ ਜੀ। ਹੁਣ ਆਹ ਮੋਟਰ ਬੰਦ ਕਰਾਂਗੇ ਆਪਾਂ ਇੱਥੇ ਸਟਾਰਟਰ ਦਾ। ਆਹ ਦੇਖੋ, ਬਸ ਆਹੀ ਪ੍ਰੋਸੈਸਿੰਗ ਚੱਲਦੀ ਰਹਿੰਦੀ ਜੀ। ਆਪਾਂ ਤੁਹਾਨੂੰ ਦਿਖਾਉਣੇ ਆ ਜੀ ਲੱਕੜ ਜਿਹੜੀ ਆਪਣੇ ਟਰਾਲੀ 'ਤੇ ਲੱਦੀ ਹੋਈ ਹੈ ਜੀ, ਉਹ ਲੈ ਕੇ ਆਉਂਦੇ ਹਾਂ, ਉਹ ਦਿਖਾਵਾਂਗੇ ਤੁਹਾਨੂੰ। ਤੇ ਸਪੋਰਟ ਕਰਦੇ ਰਿਹਾ ਕਰੋ ਜੀ, ਜੇ ਵਧੀਆ ਲੱਗਦਾ ਜੀ ਚੈਨਲ ਸਾਡਾ ਸਬਸਕ੍ਰਾਈਬ ਕਰ ਲਿਓ ਜੀ। ਤੇ ਅੱਗੇ ਤੋਂ ਵੀ ਹੋਰ ਵੀਡੀਓ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਇੱਥੋਂ ਦੀ ਜਾ ਕੇ ਆਪਾਂ ਲਿਆ ਕੇ ਦਿਖਾਉਣੇ ਜੀ ਤੁਹਾਨੂੰ ਲੱਕੜ। loader ਦੀ ਸਹਾਇਤਾ ਨਾਲ ਹੀ ਆ ਦੇਖੋ ਉੱਥੋਂ ਲੈ ਕੇ ਆਉਂਦੇ ਸੀ ਲੱਕੜ, ਟਰਾਲੇ ਦੇ ਉੱਤੇ ਰੱਖੀ ਹੋਈ ਸੀਗੀ।
ਆਹ ਆਪਣਾ tractor ਜੀ, ਇਹ 1987 ਮਾਡਲ ਦਾ ਜੀ। ਇਹ ਬਹੁਤ ਪੁਰਾਣਾ ਹੈ ਜੀ, ਆਪਣਾ ਸਾਰਿਆਂ ਤੋਂ ਪੁਰਾਣਾ ਇਹੀ tractor ਜੀ। ਪਹਿਲਾਂ ਆਪਣੇ ਕੋਲ ਇਹੀ ਹੁੰਦਾ ਸੀਗਾ tractor.
1985 ਮਾਡਲ।
85 ਮਾਡਲ ਹੈ ਜੀ, ਬ੍ਰਦਰ ਕਹਿੰਦਾ, ਮੈਂ 87 ਕਹੀ ਜਾਂਦਾ ਸੀ। ਤੇ ਇਹਦੇ ਆ ਪਿੱਛੇ ਆਪਾਂ ਉਹ ਲਾਇਆ ਹੋਇਆ ਜੀ, ਤੁਹਾਨੂੰ ਦਿਖਾਉਣਾ ਅਲਟਰਨੇਟਰ। ਆਹ ਦੇਖੋ, ਇਹਦੇ ਥੱਲੇ ਉਹ ਜਿਹੜੀ ਬੋਰ ਵਾਲੀ ਪੁਲੀ ਚੱਲਦੀ ਹੁੰਦੀ ਸੀਗੀ, ਉਹ ਲਾਈ ਹੋਈ ਹੈ ਜੀ। ਇਹ ਉੱਥੇ ਬਾਹਰ ਆਪਾਂ ਨੂੰ ਲੋੜ ਪੈਂਦੀ ਹੈ ਜੀ, ਜਦੋਂ ਮੋਚੇ ਮੋਚੇ ਲਾਈ ਦੇ ਲੱਕੜਾਂ ਨੂੰ। ਆਹ ਇੱਕ ਆਪਣੇ ਕੋਲ ਆਹ tractor ਹੈ ਜੀ, ਆਈਸ਼ਰ। ਕਰਦੇ ਰਹੇ ਹਾਂ ਜੀ, ਬਸ ਕੰਮ ਚੱਲੀ ਜਾਂਦਾ ਜੀ ਆਪਦਾ। ਬਸ ਮਨ ਹੀ ਸੀਗਾ ਜੀ ਇੱਧਰ ਸੋਸ਼ਲ ਮੀਡੀਆ ਵਾਲੇ ਪਾਸੇ ਆਉਣ ਦਾ, ਸਪੋਰਟ ਕਰਦੇ ਰਹੋ ਸਾਨੂੰ।
ਐਡਾ ਹੀ ਲੱਕੜ ਪੰਜ।
ਆਹ ਦੇਖੋ, ਹੁਣ ਪ੍ਰੋਸੈਸਿੰਗ ਕਰਦੇ ਜਾਂਦੇ ਆ ਜੀ ਇੱਥੇ ਕਟਿੰਗ ਲੱਕੜ ਦੀ।